ਹਾਂਜੀ, ਕੀ ਹਾਲ ਚਾਲ ਆ ਦੋਸਤੋ ਜੀ? ਲਓ ਜੀ, ਅੱਜ ਅਸੀਂ ਤਿਆਰੀ ਆ ਵਿਆਹ ਦੀ ਤੇ ਸਾਡੀ ਰਿਸ਼ਤੇਦਾਰੀ ਦੇ ਵਿੱਚ ਵਿਆਹ, ਤੇ ਵਿਆਹ ਦੂਰ ਆ ਜੀ। ਵਾਟ ਹੈਗੀ ਆ ਅੱਸੀ ਨੱਬੇ ਦਾ ਹੋਣੀ ਨੇ, ਅੱਸੀ ਨੱਬੇ ਕਿਲੋਮੀਟਰ ਦੀ ਹੈਗੀ ਆ ਸਾਡੀ ਰਸਤਾ।
ਆਰਾਮ ਨਾਲ ਡੇਢ ਘੰਟਾ।
ਤੇ ਬਾਕੀ ਅੱਜ ਹੈਗਾ ਪਹਿਲਾ ਦਿਨ ਵਿਆਹ ਦਾ ਜੀ। ਵਿਆਹ ਥੋੜ੍ਹਾ ਜਿਹਾ ਲੰਬਾ ਚੱਲਣਾ। ਤੇ ਅੱਜ ਹੈਗੀ ਆ ਤਰੀਕ ਇੱਕ February. ਇੱਕ February ਨੂੰ ਅੱਜ ਸ਼ਗਨ ਵਾਲਾ ਦਿਨ ਆ, ਜਿਹਨੂੰ ਮੇਲ ਦਾ ਦਿਨ ਕਹਿ ਦਿੰਦੇ ਆ। ਤੇ ਕੱਲ੍ਹ ਦੀ ਬਰਾਤ ਆ। ਤੇ ਫਿਰ ਇੱਕ ਦਿਨ ਇਹਨਾਂ ਨੇ ਤਿੰਨ ਤਰੀਕ ਤਿੰਨ February ਵਿਹਲੀ ਛੱਡੀ ਹੋਈ ਆ, ਤੇ ਚਾਰ ਤਰੀਕ ਦੀ ਇਹਨਾਂ ਨੇ ਪਾਰਟੀ ਰੱਖੀ ਹੈ ਜੀ। ਤੇ ਕਾਫੀ ਲੰਬਾ ਹੋ ਗਿਆ ਜੀ ਵਿਆਹ। ਖਰਚੇ ਖਰਚੇ ਵੱਧ ਰਹੇ ਨੇ, ਆਪਾਂ ਕਹੀ ਜਾਂਦੇ ਆ ਕਈ ਵੀਡੀਓ ਦੇ ਵਿੱਚ ਅਸੀਂ ਕਿਹਾ ਵੀ ਖਰਚੇ ਘਟਾਓ, ਪਰ ਆਪਾਂ ਕਿਸੇ ਨੂੰ ਹੋਰ ਨੂੰ ਕਹਿ ਨਹੀਂ ਸਕਦੇ ਜੀ ਤੋਂ ਪੁੱਗਦੀ ਆ ਭਾਈ ਉਹ ਕਰ ਰਿਹਾ, ਠੀਕ ਆ ਨਾ। ਪਰ ਨਾਲ ਚਲੋ ਜਿਹੜੇ ਆਪਣੇ ਮੱਧਮ ਵਰਗਾ ਮੀਡੀਅਮ ਵਰਗਾ ਉਹ ਰੀਸ ਨਾ ਕਰੇ, ਠੀਕ ਹੈ ਨਾ। ਜਿਹੜੇ ਤਾਂ ਪੁੱਗਦੀ ਆ, ਤਕੜਾ ਬੰਦਾ ਜਿਹਦੇ ਕੋਲ ਆਮਦਨ ਜ਼ਿਆਦੇ ਆ, ਚਲੋ ਉਹ ਤਾਂ ਕਰਦਾ। ਤੇ ਲਓ ਆਪਾਂ ਬਾਕੀ
ਵਿਆਹ ਤੋਂ ਪਹਿਲਾਂ ਇੱਕ ਹੋਰ ਪ੍ਰੋਗਰਾਮ ਤੇ ਵੀ ਜਾਣੇ ਜਾਵਾਂਗੇ।
ਹਾਂ, ਵਿਆਹ ਤੋਂ ਪਹਿਲਾਂ ਇੱਕ ਛੋਟਾ ਜਿਹਾ ਪ੍ਰੋਗਰਾਮ ਹੋਰ ਆ ਬਰਥਡੇ ਦਾ ਰਿਸ਼ਤੇਦਾਰੀ 'ਚ, ਉਹ ਉਹ ਵੀ ਰਸਤੇ 'ਚ ਅਟੈਂਡ ਕਰਾਂਗੇ।
ਉੱਥੇ ਜਾ ਕੇ ਫਿਰ ਜਾਵਾਂਗੇ।
ਘੰਟਾ ਕੁ ਉੱਥੇ ਵੀ ਸ਼ਗਨ ਵਗੈਰਾ ਦੇਵਾਂਗੇ ਤੇ ਅਗਲੇ ਦੀ ਹਾਜ਼ਰੀ ਲਵਾਵਾਂਗੇ। ਤੇ ਉਸ ਤੋਂ ਬਾਅਦ ਆਪਾਂ ਦੇਖਾਂਗੇ ਵਿਆਹ ਤੇ ਲੱਗਣਗੀਆਂ ਰੌਣਕਾਂ। ਲਓ ਜੀ, ਬਣੇ ਰਹੋ ਬਲੌਗ ਨਾਲ, ਠੀਕ ਹੈ ਜੀ। ਤੇ ਆਪਾਂ ਤੁਰ ਪਏ ਜੀ।
ਰਾਤ ਵੀ ਆਪਾਂ ਪਹਿਲੀ ਵਾਰ ਰਹਿਣ ਜਾ ਰਹੇ ਹਾਂ ਸ਼ਾਇਦ।
ਤੇ ਹੁਣ ਰਾਤ ਵੀ ਹਾਂ ਕਾਫੀ ਟਾਈਮ ਬਾਅਦ ਕਿਸੇ ਰਿਸ਼ਤੇਦਾਰੀ 'ਚ ਵਿਆਹ 'ਚ ਰਾਤ ਰਹਾਂਗੇ, ਨਹੀਂ ਤਾਂ ਫਿਰ ਸਿਰਫ ਪੈਲਸ 'ਚ ਜਾ ਕੇ ਮੁੜ ਜਾਂਦੇ ਸੀ ਸ਼ਾਮ ਨੂੰ ਘਰੇ। ਤੇ ਸਾਰਾ ਦਿਖਾਵਾਂਗੇ ਜੀ ਤੁਹਾਨੂੰ, ਤੇ ਬਣੇ ਰਹੋ ਬਲੌਗ ਨਾਲ। ਜਿਹੜੇ ਦੋਸਤ ਨਵੇਂ ਆਏ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਤੇ ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ ਜੀ। ਕਮੈਂਟ ਕੋਈ ਨਹੀਂ ਕਰਦਾ ਹੈਗਾ। ਲਓ ਜੀ, ਟਾਈਮ ਹੋ ਗਿਆ ਕਿੰਨਾ ਵੱਜ ਗਏ?
In three hundred meters, continue straight past Kisan Chowk onto Major District Road one oh two.
time ਸਵਾ ਪੰਜ,
ਤੇ ਆਪਾਂ ਪਹੁੰਚ ਗਏ ਜਾਖਲ ਦੇ ਨੇੜੇ ਤੇ ਧੁੰਦ ਵੀ ਪੈ ਚੁੱਕੀ ਜੀ। ਪੰਜ ਵੱਜ ਗਏ
ਅਠਾਰਾਂ ਮਿੰਟ ਹੋ ਗਏ।
ਪੰਜ ਵੱਜ ਕੇ ਵੀਹ ਮਿੰਟੇ ਲਾਓ। ਤੇ ਧੁੰਦ ਵਿੱਚੋਂ ਪਹੁੰਚ ਹੋ ਗਈ ਚਾਲੂ। ਤੇ ਆਪਾਂ ਪਹੁੰਚਣ ਵਾਲੇ ਆ, ਤਕਰੀਬਨ ਪੰਦਰਾਂ ਕੁ ਮਿੰਟ ਦਾ ਰਸਤਾ ਰਹਿ ਗਿਆ, ਸਤਾਰਾਂ ਅਠਾਰਾਂ ਕਿਲੋਮੀਟਰ ਰਹਿ ਗਿਆ ਜੀ।
ਆਪਾਂ ਇੱਥੇ ਮੁੜੇ
Continue straight past Kisan Chowk onto Major District Road one oh two.
ਲਓ ਜਾਗੋ ਵਾਲੀਆਂ ਕੁੜੀਆਂ ਜੀ ਗਿੱਧਾ ਪਾਉਣ ਲੱਗ ਗਈਆਂ ਆਪਣਾ। ਤੇ ਆਪਾਂ ਬਾਕੀ ਡੀਜੇ ਦੀ ਆਵਾਜ਼ ਵਿੱਚ ਪਾ ਨਹੀਂ ਸਕਦੇ ਜੀ, ਕਿਉਂਕਿ ਕਾਪੀਰਾਈਟ ਕਲੇਮ ਦਾ ਚੱਕਰ ਰਹਿੰਦਾ। ਤੇ ਹੁਣ ਆਹ ਮਕਾਨ ਆ ਜੀ ਵਿਆਹ ਵਾਲਿਆਂ ਦਾ, ਜਿਨ੍ਹਾਂ ਦੇ ਵਿਆਹ ਸੀ ਆਪਣੇ ਰਿਸ਼ਤੇਦਾਰਾਂ ਦਾ। ਤੇ ਆਪਣਾ ਪੂਰੀ ਹੀ ਰੌਣਕਾਂ ਲੱਗ ਰਹੀਆਂ ਨੇ ਤੇ ਕੁੜੀਆਂ ਆਪਣਾ ਗਿੱਧਾ ਭੰਗੜਾ ਪਾ ਕੇ ਇੰਜੋਇਮੈਂਟ ਕਰ ਰਹੀਆਂ ਨੇ।
ਆ ਜਾ, ਆ ਜਾ, ਉਰੀ ਆ ਜਾਓ।
ਪੂਛ ਹੁੰਦੀ ਡੰਗਰਾਂ ਦੀ।
ਆ ਜਾਓ ਰਾ ਜਾਓ, ਨਿਓ ਨਹੀਂ ਗੱਲ ਉਰਾ ਠੀਕ ਆ, ਆ ਜਾ ਉੱਪਰ ਚੜ ਜਾ, ਦੇਖ ਵਜਨ ਦੇ ਦੇ ਹੱਥ ਪਾ ਪੂਰਾ ਇਹ ਦੇ।
ਬੁਲਾ ਰਹੇ ਸਨ।
ਆ ਗਿਆ ਆ ਗਿਆ। ਲੈ ਵੀਡੀਓ ਬਣਾਈ, ਵੀਡੀਓ ਨਾ ਨਾ ਮੇਰਾ ਬਲੌਗ ਬਣਾਈ ਯਾਰ, ਬਣਾ ਦੇ।
ਵੀਡੀਓ ਤਾਂ ਕੈਮਰੇ ਵਾਲਾ ਬਣਾ ਰਿਹਾ, ਰਹਿਣ ਦੇ ਸਮੇਂ। ਥੰਮੇ ਉਹ ਉਹ ਬਣਾਈ ਯਾਰ, ਬਣਾਈ ਹੋ ਗਿਆ ਯਾਰ, ਮਾੜਾ ਜਿਹਾ ਬਣਾ ਦੇ ਉਸਕਾ।
ਤੇ ਹੁਣ ਜੈਂਟਸ ਵੀ ਇੱਕ ਪਾਸੇ ਖੜੇ ਨੇ ਜੀ ਆਪਣੇ, ਦੇਖ ਰਹੇ ਨੇ ਰੌਣਕ ਮੇਲਾ ਤੇ ਵਿਆਹ ਦਾ ਆਨੰਦ ਮਾਣ ਰਹੇ ਨੇ ਪੂਰਾ ਆਪਣਾ, ਸਾਰੇ ਖੁਸ਼ ਨੇ। ਤੇ ਕੋਈ ਪੈਸੇ ਵਾਰ ਰਿਹਾ ਤੇ ਕੁੜੀਆਂ ਧੀਆਂ ਭੈਣਾਂ ਆਪਣਾ ਗਿੱਧਾ ਪਾ ਰਹੀਆਂ ਨੇ ਤੇ ਨੱਚ ਰਹੀਆਂ ਨੇ ਤੇ ਆਪਣਾ ਲੁਤਫ ਲੈ ਰਹੀਆਂ ਨੇ। ਤੇ ਗਾਣੇ ਚੱਲ ਰਹੇ ਨੇ ਜੀ ਡੀਜੇ ਉੱਤੇ, ਲੇਕਿਨ ਆਪਾਂ ਤੁਹਾਨੂੰ ਸੁਣਾ ਨਹੀਂ ਸਕਦੇ। ਤੇ ਬਹੁਤ ਹੀ ਵਧੀਆ ਵਿਆਹ ਦਾ ਆਨੰਦ ਆਇਆ ਜੀ। ਬਾਰਾਂ ਵਜੇ ਤੱਕ ਤਕਰੀਬਨ ਚੱਲਦਾ ਰਿਹਾ ਇਹ ਸਾਰਾ ਸਿਸਟਮ। ਬਾਰਾਂ ਵਜੇ ਤੋਂ ਬਾਅਦ ਹੀ ਸਮਾਪਤੀ ਹੋਈ, ਫਿਰ ਸਾਰਿਆਂ ਨੇ ਖਾਣਾ ਪੀਣਾ ਖਾਇਆ ਅਤੇ ਫਿਰ ਸਾਰਿਆਂ ਨੇ ਆਪਣਾ ਸੌਣ ਦੀ, ਕਿਉਂਕਿ ਸਵੇਰੇ ਵੀ ਵਾਟ ਲੰਬੀ ਆ, ਦੋ ਤਿੰਨ ਘੰਟਿਆਂ ਦਾ ਰਸਤਾ ਜੀ। ਬਰਾਤ ਆ ਜਿਹੜੀ ਲੁਧਿਆਣੇ ਜਾਣੀ ਆ, ਅਤੇ ਤਾਂ ਕਰਕੇ ਸਾਰਿਆਂ ਨੇ ਹੀ ਆਪਣਾ ਟਾਈਮ ਨਾਲ ਹੀ ਆਪਣਾ ਸੌਣ ਦੀ ਤਿਆਰੀ ਕਰੀ ਆ। ਅਤੇ ਇਹ ਦੇਖੋ ਪੂਰਾ ਆਨੰਦਮਈ ਭੰਗੜਾ ਪਾਇਆ ਪੈ ਰਿਹਾ ਜੀ। ਚਲੋ ਬਾਕੀ ਕੱਲ੍ਹ ਦੇ ਬਲੌਗ 'ਚ ਦਿਖਾਉਂਦੇ ਹਾਂ।